ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਮਰੀਕਾ ਨੇ ਉੱਥੇ ਡਰੋਨ ਹਮਲੇ ਵੀ ਕਰਕੇ ਦੇਖੇ, ਉੱਥੇ ਫੌਜ ਵੀ ਭੇਜੀ, ਸਾਰਾ ਕੁਝ ਕਰ ਲਿਆ, ਪਰ ਪਠਾਣਾ ਕੋਲ ਉਹ ਇਲਾਕਾ ਅਮਰੀਕਾ ਜਿੱਤ ਨਾ ਸਕਿਆ ਤੇ ਹਰੀ ਸਿੰਘ ਨਲੂਏ ਨੇ ਉਸ ਇਲਾਕੇ ਵਿੱਚ ਐਸੀ ਹਾਰ ਦਿੱਤੀ ਕਿ ਪਠਾਨ ਮਰਦ ਵੀ ਔਰਤਾਂ ਵਾਲੀਆਂ ਸੁੱਥਣਾਂ ਪਾਉਣ ਲੱਗ ਪਏ ਸੀ। ਅਠਾਰਾਂ ਸੌ ਬਾਨਵੇਂ ਵਿੱਚ ਇੱਕ ਅਮਰੀਕੀ ਅਖਬਾਰ ਨੇ ਇੱਕ ਸਰਵੇ ਕਰਵਾਇਆ ਸੀ ਕਿ ਬਾਦਸ਼ਾਹ ਸਿਕੰਦਰ, ਨਪੋਲੀਅਨ, ਚੰਗੇਜ ਖਾਨ ਤੇ ਡਿਊਕ ਆਫ ਵੈਲਿੰਗਟਨ, ਇਹਨਾਂ ਸਾਰੇ ਜਰਨੈਲਾਂ ਵਿੱਚੋਂ ਸਭ ਤੋਂ ਬਹਾਦਰ ਤੇ ਸਭ ਤੋਂ ਵਧੀਆ ਜਰਨੈਲ ਕੌਣ ਹੈ? ਪਰ ਉਸ ਅਖਬਾਰ ਦੇ ਐਡੀਟਰ ਨੇ ਅਖਬਾਰ ਦੇ ਐਡੀਟੋਰੀਅਲ ਵਿੱਚ ਲਿਖਿਆ ਕਿ ਜੇਕਰ ਮੈਨੂੰ ਪੁੱਛਿਆ ਜਾਂਦਾ ਕਿ ਦੁਨੀਆ ਦਾ ਸਭ ਤੋਂ ਵੱਡਾ ਜਰਨੈਲ ਕੌਣ ਹੈ, ਤਾਂ ਮੈਂ ਜਵਾਬ ਦਿੰਦਾ ਕਿ ਦੁਨੀਆ ਦਾ ਸਭ ਤੋਂ ਵੱਡਾ ਜਰਨੈਲ ਹੈ ਹਰੀ ਸਿੰਘ ਨਲੂਆ, ਕਿਉਂਕਿ ਸਰਦਾਰ ਹਰੀ ਸਿੰਘ ਨਲੂਆ ਦੁਨੀਆ ਦਾ ਇਕਲੌਤਾ ਜਰਨੈਲ ਹੋਇਆ ਹੈ ਜਿਸ ਨੇ ਸਭ ਤੋਂ ਛੋਟੀ ਉਮਰ ਵਿੱਚ ਤੇ ਸਭ ਤੋਂ ਘੱਟ ਸਮੇਂ ਵਿੱਚ ਉਸ ਦਰਾ ਏ ਖੈਬਰ ਨੂੰ ਜਿੱਤਿਆ ਹੋਇਆ ਸੀ, ਜਿਸ ਨੂੰ ਜਿੱਤਣ ਲਈ ਅਮਰੀਕਾ ਵੀ ਤਰਸਦਾ ਰਿਹਾ ਹੈ। ਲੱਖ ਕੋਸ਼ਿਸ਼ਾਂ ਕਰਨ ਤੋਂ ਬਾਅਦ ਵੀ ਅਮਰੀਕਾ ਉਹ ਇਲਾਕਾ ਅੱਜ ਤੱਕ ਨਹੀਂ ਜਿੱਤ ਸਕਿਆ। ਵੀਡੀਓ ਨੂੰ ਅੱਗੇ ਦੇਖਣ ਤੋਂ ਪਹਿਲਾਂ ਇਸ ਵੀਡੀਓ ਨੂੰ ਇੱਕ ਲਾਈਕ ਕਰਕੇ ਅੱਗੇ ਸ਼ੇਅਰ ਜ਼ਰੂਰ ਕਰਿਓ ਜੀ, ਤਾਂ ਜੋ ਇਹ ਜਾਣਕਾਰੀ ਹੋਰਾਂ ਤੱਕ ਵੀ ਪਹੁੰਚ ਸਕੇ। ਜੇਕਰ ਤੁਸੀਂ ਇਹ ਵੀਡੀਓ ਸਾਡੇ YouTube channel ਤੇ ਦੇਖ ਰਹੇ ਹੋ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਪਰ ਜੇਕਰ ਇਸ ਵੀਡੀਓ ਨੂੰ ਤੁਸੀਂ Facebook page ਤੋਂ ਦੇਖ ਰਹੇ ਹੋ ਤਾਂ ਇਸ ਪੇਜ ਨੂੰ ਫੋਲੋ ਜ਼ਰੂਰ ਕਰਿਓ ਜੀ। ਇੱਕ ਵਾਰ ਖਾਲਸਾ ਫੌਜ ਦੇ ਜਰਨੈਲ ਹਰੀ ਸਿੰਘ ਨਲੂਆ ਜਮਰੌਦ ਦੇ ਕਿਲੇ ਦੇ ਬਾਹਰ ਸਵੇਰੇ ਸਵੇਰੇ ਦਾਤਣ ਕਰ ਰਿਹਾ ਸੀ। ਜਾਮ ਪਿੰਡ, ਜਿਸ ਦੇ ਨਾਮ ਤੇ ਜਮਰੌਦ ਦੇ ਕਿਲੇ ਦਾ ਨਾਮ ਪਿਆ ਹੈ, ਉਸ ਪਿੰਡ ਦਾ ਇੱਕ ਪਠਾਣ ਆਪਣੀ ਬੇਗਮ ਨਾਲੋਂ ਉੱਥੋਂ ਲੰਘ ਰਿਹਾ ਸੀ ਤਾਂ ਉਸਨੇ ਸਰਦਾਰ ਹਰੀ ਸਿੰਘ ਨਲੂਏ ਨੇ ਪੁੱਛਿਆ ਕਿ ਤੁਸੀਂ ਪਠਾਣਾਂ ਦੇ ਦੇਸ਼ ਵਿੱਚ ਰਹਿੰਦੇ ਹੋ, ਇਸ ਤਰ੍ਹਾਂ ਬੇਖੌਫ ਤੇ ਆਜ਼ਾਦੀ ਨਾਲ ਤੁਰੇ ਫਿਰਦੇ ਹੋ, ਕੀ ਕਰੋਗੇ ਜੇ ਤੁਹਾਨੂੰ ਇੱਥੇ ਇਕੱਲੇ ਖੜੇ ਨੂੰ ਕਿਸੇ ਪਠਾਣ ਨੇ ਮਾਰ ਦਿੱਤਾ? ਅਸਲ ਵਿੱਚ ਉਸ ਪਠਾਣ ਨੂੰ ਇਹ ਪਤਾ ਨਹੀਂ ਸੀ ਕਿ ਇਹ ਸਰਦਾਰ ਹੈ ਕੌਣ। ਉਸ ਪਠਾਣ ਨੇ ਐਵੇਂ ਹੀ ਕੋਈ ਸਿੰਘ ਸਰਦਾਰ ਸਮਝਿਆ। ਇਹ ਸਭ ਸੁਣ ਕੇ ਉਸ ਸਰਦਾਰ ਹਰੀ ਸਿੰਘ ਨਲੂਏ ਨੇ ਬੜੇ ਹੀ ਮਾਣ ਨਾਲ ਜਵਾਬ ਦਿੱਤਾ ਕਿ ਅਸੀਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਿੰਘ ਹਾਂ, ਸੱਚੇ ਪਾਤਸ਼ਾਹ ਆਪ ਹਰ ਔਖੀ ਘੜੀ ਵਿੱਚ ਸਾਡੀ ਰੱਖਿਆ ਕਰਦੇ ਹਨ। ਫਿਰ ਪਠਾਣ ਨੇ ਬੜੇ ਹੀ ਰੋਹ ਨਾਲ ਕਿਹਾ ਕਿ ਚੱਲ ਮੇਰੇ ਨਾਲ ਮੇਰੇ ਪਿੰਡ ਚੱਲ ਤੇ ਮੇਰੇ ਨਾਲ ਲੜਾਈ ਕਰ, ਮੈਂ ਆਪਣੀ ਬੇਗਮ ਨੂੰ ਘਰ ਛੱਡ ਕੇ ਤੇਰੇ ਤੇ ਤੇਰੇ ਗੁਰੂ ਦੀ ਅਜਮਾਇਸ਼ ਕਰਾਂਗਾ ਕਿ ਤੁਹਾਡੇ ਵਿੱਚ ਕਿੰਨੀ ਤਾਕਤ ਹੈ ਤੇ ਦੇਖਦੇ ਹਾਂ ਕਿ ਸੱਚਮੁੱਚ ਹੀ ਤੁਹਾਡਾ ਗੁਰੂ ਤੁਹਾਡੀ ਰੱਖਿਆ ਕਰਦਾ ਹੈ। ਪਠਾਨ ਨੇ ਕਿਹਾ, ਤੂੰ ਮੇਰੇ ਪਿੰਡ ਜਾ ਕੇ ਮੇਰਾ ਮਹਿਮਾਨ ਹੋਵੇਂਗਾ, ਉੱਥੇ ਤੇਰੇ ਵੱਲ ਕੋਈ ਵੀ ਅੱਖ ਚੱਕ ਕੇ ਨਹੀਂ ਦੇਖੇਗਾ। ਹਰੀ ਸਿੰਘ ਨਲੂਆ ਉਸ ਦੀ ਗੱਲ ਮੰਨ ਕੇ ਉਸ ਦੇ ਇਲਾਕੇ ਵੱਲ ਚੱਲ ਪਿਆ। ਹਰੀ ਸਿੰਘ ਨਲੂਏ ਨੂੰ ਇੱਕ ਤਲਵਾਰ ਤੇ ਇੱਕ ਢਾਲ ਦਿੱਤੀ ਤੇ ਇੱਕ ਤਲਵਾਰ ਤੇ ਇੱਕ ਢਾਲ ਆਪ ਲੈ ਲਈ। ਸਾਰਾ ਪਿੰਡ ਇਸ ਲੜਾਈ ਨੂੰ ਦੇਖਣ ਲਈ ਉੱਥੇ ਇਕੱਠਾ ਹੋ ਗਿਆ।
ਕਿ ਅੱਜ ਸਾਡਾ ਪਠਾਣ ਇੱਕ ਸਰਦਾਰ ਨਾਲ ਦੋ ਦੋ ਹੱਥ ਕਰਨ ਲੱਗਿਆ ਹੈ ਤੇ ਸਰਦਾਰ ਦੀ ਅੱਜ ਖੈਰ ਨਹੀਂ, ਪਠਾਣ ਅੱਜ ਜ਼ਰੂਰ ਇਸ ਨੂੰ ਜਾਨੋਂ ਮਾਰ ਦੇਵੇਗਾ। ਜਦੋਂ ਲੜਾਈ ਸ਼ੁਰੂ ਹੋਣ ਲੱਗੀ, ਸਰਦਾਰ ਹਰੀ ਸਿੰਘ ਨਲੂਏ ਨੇ ਪਠਾਣ ਨੂੰ ਪਹਿਲਾਂ ਵਾਰ ਕਰਨ ਲਈ ਕਿਹਾ ਤਾਂ ਪਠਾਣ ਦੇ ਪੂਰੇ ਜੋਸ਼ ਤੇ ਤਾਕਤ ਨਾਲ ਕੀਤੇ ਵਾਰ ਨੂੰ ਸਰਦਾਰ ਹਰੀ ਸਿੰਘ ਨਲੂਏ ਨੇ ਆਪਣੇ ਢਾਲ ਨਾਲ ਰੋਕ ਲਿਆ ਤੇ ਫਿਰ ਹਰੀ ਸਿੰਘ ਨਲੂਏ ਨੇ ਵਾਰ ਕੀਤਾ। ਸਰਦਾਰ ਦੀ ਤਲਵਾਰ ਪਠਾਣ ਦੀ ਢਾਲ ਦੇ ਦੋ ਟੋਟੇ ਕਰਕੇ ਪਠਾਣ ਦੀ ਬੱਖੀ ਨੂੰ ਚੀਰ ਗਈ। ਹਲੇ ਪਠਾਣ ਤੜਫ ਹੀ ਰਿਹਾ ਸੀ ਕਿ ਸਰਦਾਰ ਹਰੀ ਸਿੰਘ ਨਲੂਏ ਨੇ ਉਸ ਨੂੰ ਆਪਣੀ ਬਾਹਾਂ ਵਿੱਚ ਲੈ ਲਿਆ ਤੇ ਆਪਣੀ ਦਸਤਾਰ ਨਾਲੋਂ ਇੱਕ ਟੁਕੜਾ ਪਾੜ ਕੇ ਪਠਾਣ ਦੇ ਜ਼ਖਮ ਨੂੰ ਬੰਨ੍ਹ ਦਿੱਤਾ ਤੇ ਹਰੀ ਸਿੰਘ ਨਲੂਆ ਉਸ ਪਠਾਣ ਨੂੰ ਸੰਭਾਲਣ ਲੱਗਿਆ। ਮਰਦਾ ਪਿਆ ਉਹ ਪਠਾਣ ਹਰੀ ਸਿੰਘ ਨਲੂਏ ਦੇ ਇਸ ਰਵੱਈਏ ਨੂੰ ਦੇਖ ਕੇ ਬਹੁਤ ਹੈਰਾਨ ਹੋਇਆ ਤੇ ਕਹਿਣ ਲੱਗਿਆ ਕਿ ਸਰਦਾਰਾ ਇਹ ਕੀ? ਤਾਂ ਸਰਦਾਰ ਹਰੀ ਸਿੰਘ ਨਲੂਏ ਨੇ ਜਵਾਬ ਦਿੱਤਾ ਕਿ ਜਦੋਂ ਤੂੰ ਬਿਲਕੁਲ ਠੀਕ ਸੀ ਤਾਂ ਤੂੰ ਮੇਰਾ ਦੁਸ਼ਮਣ ਸੀ ਤੇ ਜਦ ਤੂੰ ਗੰਭੀਰ ਰੂਪ ਵਿੱਚ ਜ਼ਖਮੀ ਹੋਇਆ ਤਾਂ ਗੁਰੂ ਦਾ ਸਿੰਘ ਹੋਣ ਨਾਤੇ ਮੇਰਾ ਫਰਜ਼ ਹੈ ਕਿ ਮੈਂ ਤੇਰੇ ਮਰਹਮ ਪੱਟੀ ਕਰਾਂ। ਇਸ ਗੱਲ ਨੇ ਉਸ ਪਠਾਣ ਦੇ ਦਿਲ ਤੇ ਡੂੰਘਾ ਅਸਰ ਕੀਤਾ ਤੇ ਫਿਰ ਉਸ ਪਠਾਣ ਨੇ ਆਪਣੇ ਪਿੰਡ ਵਾਲਿਆਂ ਨੂੰ ਕਿਹਾ ਕਿ ਇਸ ਸਰਦਾਰ ਨੂੰ ਸਹੀ ਸਲਾਮਤ ਇਸ ਦੇ ਘਰ ਛੱਡ ਕੇ ਆਓ। ਬਾਅਦ ਵਿੱਚ ਜਦ ਉਸ ਪਿੰਡ ਦੇ ਇਹਨਾਂ ਪਠਾਣਾਂ ਨੂੰ ਪਤਾ ਲੱਗਿਆ ਕਿ ਇਹ ਸਰਦਾਰ ਤਾਂ ਹਰੀ ਸਿੰਘ ਨਲੂਆ ਸੀ ਤਾਂ ਉਹਨਾਂ ਨੂੰ ਬਹੁਤ ਪਛਤਾਵਾ ਹੋਇਆ ਕਿ ਅਸੀਂ ਆਪਣੇ ਸਭ ਤੋਂ ਵੱਡੇ ਦੁਸ਼ਮਣ ਨੂੰ ਐਵੇਂ ਹੀ ਛੱਡ ਦਿੱਤਾ। ਪਰ ਉਸ ਪਿੰਡ ਦੇ ਸਾਰੇ ਪਠਾਣ ਇਸ ਗੱਲ ਤੋਂ ਬਹੁਤ ਹੈਰਾਨ ਸਨ ਕਿ ਹਰੀ ਸਿੰਘ ਨਲੂਆ, ਜੋ ਕਿ ਸਾਡਾ ਦੁਸ਼ਮਣ ਹੈ, ਸਾਡੇ ਇੰਨੇ ਪਠਾਣਾਂ ਵਿੱਚ ਇਕੱਲਾ ਹੀ ਬੇਖੌਫ ਘੁੰਮਦਾ ਰਿਹਾ। ਇਹ ਕਿੱਸਾ ਹਰੀ ਸਿੰਘ ਨਲੂਏ ਦੀ ਬਹਾਦਰੀ ਨੂੰ ਬਿਆਨ ਕਰਦਾ ਹੈ। ਉਸ ਦੀ ਬੇਖੌਫੀ ਦਾ ਸਿਖਰ ਸੀ ਤੇ ਦੁਸ਼ਮਣ ਦੀ ਮੱਲਮ ਪੱਟੀ ਕਰਨਾ ਉਸ ਦਾ ਗੁਰੂ ਦਾ ਇੱਕ ਸਿੱਖ ਨਾਤੇ ਇੱਕ ਫਰਜ਼ ਸੀ। ਇਸ ਇਲਾਕੇ ਨੂੰ ਜਿੱਤਣ ਲਈ ਅਮਰੀਕਾ ਨੇ ਬਹੁਤ ਯਤਨ ਕੀਤੇ, ਪਰ ਹਰੀ ਸਿੰਘ ਨਲੂਏ ਨੇ ਉਸ ਇਲਾਕੇ ਦੇ ਪਠਾਣਾਂ ਨੂੰ ਐਸੀ ਹਾਰ ਦਿੱਤੀ ਕਿ ਪਠਾਣ ਮਰਦ ਵੀ ਔਰਤਾਂ ਵਾਲੀਆਂ ਸੁੱਥਣਾਂ ਪਾਉਣ ਲੱਗ ਪਏ ਸੀ। ਆਸਟ੍ਰੇਲੀਆ ਦੇ ਮਸ਼ਹੂਰ ਮੈਗਜ਼ੀਨ ਬਿਲੀਨੀਅਰ ਨੇ ਚੌਦਾਂ ਜੁਲਾਈ ਦੋ ਹਜ਼ਾਰ ਚੌਦਾਂ ਦੇ ਅੰਕ ਦੇ ਵਿੱਚ ਵਿਸ਼ਵ ਵਿੱਚ ਹੁਣ ਤੱਕ ਦੇ ਹੋਏ ਮਹਾਨ ਦਸ ਜਰਨੈਲਾਂ ਵਿੱਚੋਂ ਪਹਿਲੇ ਨੰਬਰ ਤੇ ਸਰਦਾਰ ਹਰੀ ਸਿੰਘ ਨਲੂਏ ਦਾ ਨਾਮ ਦੱਸਿਆ ਹੈ। ਮਹਾਨ ਜਰਨੈਲ ਸਰਦਾਰ ਹਰੀ ਸਿੰਘ ਨਲੂਆ ਤੀਹ ਅਪ੍ਰੈਲ ਅਠਾਰਾਂ ਸੌ ਸੈਂਤੀ ਨੂੰ ਜਮਰੌਦ ਦੇ ਕਿਲ੍ਹੇ ਦੇ ਬਾਹਰ ਦੁਸ਼ਮਣਾਂ ਨਾਲ ਜੂਝਦਾ ਹੋਇਆ ਸ਼ਹੀਦੀ ਪ੍ਰਾਪਤ ਕਰ ਗਿਆ ਸੀ। ਅੱਜ ਦੀ ਇਹ ਜਾਣਕਾਰੀ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਇੱਕ ਲਾਈਕ ਕਰਕੇ ਅੱਗੇ ਸ਼ੇਅਰ ਜ਼ਰੂਰ ਕਰਿਓ ਜੀ, ਤਾਂ ਜੋ ਇਹ ਜਾਣਕਾਰੀ ਹੋਰਾਂ ਤੱਕ ਵੀ ਪਹੁੰਚ ਸਕੇ। ਤੇ ਹਰ ਵਾਰ ਦੀ ਤਰ੍ਹਾਂ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਇਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।